ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਨੌਰ ਦੇ ਪਿੰਡ ਬੱਤਾ ਦੇ ਵਿੱਚ, ਜਿੱਥੇ ਦੀ ਸੱਥ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਏਗਾ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤੁਹਾਨੂੰ ਸੱਥ ਦਿਖਾਣਗੇ। ਅੱਜ ਵੀ ਦੇਖੋ ਪਿੰਡਾਂ ਦੀਆਂ ਸੱਥਾਂ, ਕਿੰਨੀ ਸ਼ਾਂਤੀ, ਕਿੰਨਾ ਸਕੂਨ ਤੇ ਕਿੰਨਾ ਆਰਾਮ ਮਿਲ ਰਿਹਾ ਹੈ। ਬਿਨਾਂ ਏਸੀ ਤੋਂ ਇੰਨੀ ਗਰਮੀ ਦੇ ਵਿੱਚ ਵੀ ਲੋਕ ਇੱਥੇ ਬੈਠੇ ਹੋਏ ਤੁਹਾਨੂੰ ਦਿਖਾਈ ਦੇਣਗੇ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੀ ਸੱਥ ਦੇ ਵਿੱਚ, ਜਿੱਥੇ ਕਿ ਲੋਕ ਅੱਜ ਵੀ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਨੇ, ਦਿਲਾਂ ਦੀਆਂ ਗੱਲਾਂ ਕਰਦੇ ਨੇ, ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਨੇ, ਰਿਸ਼ਤੇ ਜੋੜਦੇ ਨੇ ਤੇ ਪਿੰਡ ਦੇ ਮੁੱਦਿਆਂ 'ਤੇ ਵਿਚਾਰ ਵੀ ਕਰਦੇ ਨੇ। ਆਹ ਦੇਖੋ ਪਿੰਡ ਦੀ ਸੱਥ ਦਾ ਨਜ਼ਾਰਾ। ਸਭ ਤੋਂ ਪਹਿਲਾਂ ਪਿੰਡ ਦੀ ਸੱਥ, ਆਹ ਪਿੰਡ ਦੇ ਵਿੱਚ ਬਜ਼ੁਰਗ, ਸੱਥ ਦੇ ਵਿੱਚ ਬੈਠੇ ਹੋਏ ਬਜ਼ੁਰਗ, ਜੋ ਕਿ ਅੱਜ ਵੀ ਆਪਣੇ ਆਪਸ ਦੇ ਰਿਸ਼ਤਿਆਂ ਨੂੰ ਗੂੜਾ ਕਰਦੇ ਹੋਏ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਸਭ ਤੋਂ ਪਹਿਲਾਂ ਅਸੀਂ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਪਾਲ ਸਿੰਘ।
ਜਸਪਾਲ ਜੀ, ਕੀ ਕੰਮ ਕਰਦੇ ਜੀ?
ਮਜ਼ਦੂਰੀ ਕਰਦੇ ਹਾਂ।
ਮਜ਼ਦੂਰੀ ਕਰਦੇ ਜੀ। ਤੇ ਇੱਥੇ ਸੱਥ ਦੇ ਵਿੱਚ ਬੈਠੇ ਹੋ ਅੱਜ, ਅਕਸਰ ਬੈਠਦੇ ਰਹਿੰਦੇ ਹੋ ਇੱਥੇ ਸੱਥਾਂ ਦੇ ਵਿੱਚ?
ਹਾਂ। ਹਾਂ।
ਕੀ ਵਿਚਾਰ ਵਟਾਂਦਰਾ ਕੀ ਕਰਦੇ ਜੀ ਲੋਕਾਂ ਦੇ ਨਾਲ?
ਕੋਈ ਵਿਚਾਰ ਨਹੀਂ ਮੇਰਾ ਬਸ।
ਅੱਛਾ, ਇੱਥੇ ਸਕੂਨ ਮਿਲਦਾ ਬੈਠ ਕੇ?
ਹਾਂ।
ਆਪਸ ਵਿੱਚ ਕੋਈ ਗੱਲਾਂ ਬਾਤਾਂ ਹੁੰਦੀਆਂ, ਰਿਸ਼ਤੇ ਜੁੜਦੇ ਆ?
ਹਾਂ, ਆਪਸ ਮਾ ਗੱਲਾਂ ਬਾਤਾਂ ਕਰਦੇ ਹਾਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਬਾਹਠ ਸਾਲ ਹੋ ਗਏ।
ਬਾਹਠ ਸਾਲ ਦੀ ਉਮਰ ਹੋ ਗਈ। ਬਹੁਤ ਬਹੁਤ ਤਜਰਬਾ ਹੋਏਗਾ ਤੁਹਾਨੂੰ ਪਿੰਡ ਦੀ ਸੱਥ ਦੇ ਵਿੱਚ ਬੈਠਣ ਦਾ।
ਨਾ ਨਾ, ਇੰਨਾ ਮਨ ਕੋਈ ਉਹ ਨਹੀਂ, ਹਮੇ ਨਹੀਂ ਇੰਨਾ ਰੱਖਦੇ।
ਨਹੀਂ ਤੇ ਆਪਣਾ ਕੀ ਕਹਿੰਦੇ ਆ ਤੁਹਾਡਾ ਜਿਹੜਾ ਪਿੰਡ ਦੇ ਪਿੰਡ ਪਿੰਡ ਦੇ ਬਾਰੇ ਦੱਸੋ, ਪਿੰਡ ਦਾ ਕੀ ਹਾਲਾਤ ਨੇ?
ਠੀਕ ਆ, ਮੈਨੂੰ ਤਾਂ ਠੀਕ ਲੱਗ ਰਿਹਾ।
ਗਲੀਆਂ ਵਗੈਰਾ ਪੱਕੀਆਂ ਬਣੀਆਂ ਵੀ ਹੈ?
ਹਾਂ, ਪੱਕੀਆਂ ਬਣੀਆਂ।
ਤੇ ਸਰਪੰਚ ਵਗੈਰਾ ਉਹ ਮਿਲਦੇ ਆ ਤੁਹਾਨੂੰ?
ਹਾਂ, ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਦੇਵ।
ਬਲਦੇਵ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮਜ਼ਦੂਰੀ ਕਰਾਂ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਸੱਠ ਸਾਲ ਹੋ ਗਏ ਜੀ।
ਅੱਛਾ, ਪਿੰਡ ਦੀ ਸੱਥ ਵਿੱਚ ਬੈਠੇ ਹੋ ਤੁਸੀਂ ਤੇ ਸੱਥ 'ਚ ਬੈਠ ਕੇ ਤੁਹਾਨੂੰ ਆਰਾਮ ਮਿਲਦਾ, ਸਕੂਨ ਮਿਲਦਾ?
ਰਾਮ ਰੂਮ ਮਨ ਕਿੱਥਾਂ ਮਿਲਾ, ਰਾਮ ਨਹੀਂ ਮਿਲਦਾ।
ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਅੱਜ ਦੇ ਜਿਹੜੇ ਬਜ਼ੁਰਗ ਨੇ ਕਿੰਨੇ ਭੋਲੇ ਨੇ, ਕਿ ਅੱਜ ਵੀ ਕਹਿੰਦੇ ਨੇ ਕਿ ਕਿਸ ਤਰ੍ਹਾਂ ਦੀ ਗੱਲਾਂ ਕਰਦੇ ਨੇ। ਪਤਾ ਦੀ ਸੱਥ ਦੇ ਲੋਕਾਂ ਤੋਂ ਜਾਣਦੇ ਉਹਨਾਂ ਦੇ ਸਰਕਾਰ ਦੇ ਬਾਰੇ ਕੀ ਵਿਚਾਰ ਨੇ। ਸਰਕਾਰ ਨੇ ਉਹਨਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕੀਤੇ ਹਨ? ਪਿੰਡ ਦਾ ਵਿਕਾਸ ਹੋ ਰਿਹਾ? ਪਿੰਡ ਦਾ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਮਿਲਦੇ ਨੇ? ਪਿੰਡ ਦੀਆਂ ਗਲੀਆਂ ਬਣੀਆਂ ਹੋਈਆਂ ਨੇ? ਪਿੰਡ ਦੇ ਵਿੱਚ ਜਿਹੜੀ ਬਿਜਲੀ ਸਪਲਾਈ ਆ ਪੂਰੀ ਆ ਰਹੀ ਹੈ ਜਾਂ ਨਹੀਂ? ਆਓ ਜਾਣਦੇ ਹਾਂ ਪਿੰਡ ਦੇ ਲੋਕਾਂ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਗੁਰਜਿੰਦਰ ਸਿੰਘ ਜੀ।
ਗੁਰਜਿੰਦਰ ਜੀ, ਕੀ ਕੰਮ ਕਰਦੇ ਜੀ?
ਬਸ ਖੇਤੀਬਾੜੀ ਕਰਦੇ ਹਾਂ ਜੀ, ਹੋਰ ਕੀ। ਹਾਂਜੀ, ਪਿੰਡ 'ਚ ਰਹਿੰਦੇ।
ਖੇਤੀਬਾੜੀ ਕਰਦੇ ਹੋ। ਤੇ ਪਿੰਡ ਦੇ ਬੱਤੇ ਦੇ ਵਿੱਚ ਰਹਿੰਦੇ ਹੋ, ਸੱਥ 'ਚ ਆਉਂਦੇ ਰਹਿੰਦੇ ਹੋ? ਸੱਥ ਦੇ ਵਿੱਚ ਜਿਹੜੀ ਸੱਥ ਹੈਗੀ ਹੈ, ਸਕੂਨ ਮਿਲਦਾ ਆ ਕੇ?
ਹਾਂਜੀ ਹਾਂਜੀ, ਆਉਂਦੇ ਹਾਂ ਜੀ ਸਾਰੇ ਕਿਤੇ। ਹੂੰ ਹਾਂਜੀ ਹਾਂਜੀ, ਹੱਸ ਖੇਡ ਲੈਂਦੇ ਹਾਂ ਸਾਰੇ, ਕ ਵਿਚਾਰ ਵਟਾਂਦਰਾ ਕਰਦੇ।
ਤੇ ਕੀ ਵਿਚਾਰ ਵਟਾਂਦਰਾ ਕੀ ਕਰਦੇ ਵਿਚਾਰ?
ਬਸ ਇੱਥੇ ਸਰਕਾਰਾਂ ਦੀ ਕਰਦੇ ਹਾਂ ਵੀ ਕੀ ਕਿਹੜੀ ਸਰਕਾਰ ਕਿਵੇਂ ਕਰਦੀ ਹੈ ਕੰਮ, ਕਿਵੇਂ ਨਹੀਂ ਆਪਣਾ।
ਅੱਛਾ, ਹੁਣ ਦੀ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਹੈ, ਉਹਦੇ ਬਾਰੇ ਕੀ ਵਿਚਾਰ ਰੱਖਦੇ ਹੋ?
ਹਾਂਜੀ ਹਾਂਜੀ। ਉਹਦੇ ਬਾਰੇ ਵੀ ਸਰਕਾਰ ਕੁਝ ਕੰਮ ਕੀਤੇ ਹੋਏ ਆ, ਕੁਝ ਰਹਿ ਰਹੇ ਆ, ਅਧੂਰੇ ਪਏ ਆ, ਉਹ ਵੀ ਕਰਨਗੇ।
ਅੱਛਾ, ਕਿਹੜੇ ਅਧੂਰੇ ਰਹਿ ਗਏ?
ਬਾਕੀ ਅਧੂਰੇ ਕੁਛ ਇਹ ਜਿਹੜੇ ਹਜ਼ਾਰ ਰੁਪਇਆ ਦੇਣ ਦੀ ਮੰਗ ਹੈ, ਉਹ ਰਹਿ ਗਈ। ਹੋਰ ਵੀ ਸੜਕਾਂ, ਗਲੀਆਂ ਗਲੀਆਂ ਗੁਲੀਆਂ ਤਾਂ ਚਲੋ ਬਣ ਬੁਣ ਗਈਆਂ ਜੀ, ਥੋੜ੍ਹੀ ਮੋਟੀ ਰਹਿੰਦੀਆਂ।
ਅੱਛਾ, ਗਲੀਆਂ ਬਣ ਗਈਆਂ।
ਹਾਂ, ਥੋੜ੍ਹੀ ਮੋਟੀ ਰਹਿੰਦੀਆਂ ਨੇ।
ਓਵਰਆਲ ਤੁਸੀਂ ਸਰਕਾਰ ਦੇ ਕੰਮ ਤੋਂ ਖੁਸ਼ ਹੋ?
ਨਹੀਂ, ਹੈ ਤਾਂ ਠੀਕ ਹੈ, ਚਲੋ ਪਹਿਲੀਆਂ ਸਰਕਾਰਾਂ ਵੀ ਵਧੀਆ ਕੰਮ ਕਰਦੀ ਰਹੀਆਂ, ਜਿੰਨਾ ਕੁ ਉਹਨਾਂ ਨੇ ਕੀਤਾ ਉਹ ਵੀ ਕਰਦੀ ਰਹੀਆਂ।
ਨਹੀਂ, ਭਗਵੰਤ ਮਾਨ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਕੇ ਰੱਖਿਆ ਹੋਇਆ ਹੁਣ ਅੱਜ ਕੱਲ੍ਹ, ਉਸਦੇ ਉਸਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਬਾਕੀ ਹਾਂਜੀ ਹਾਂਜੀ ਹਾਂਜੀ। ਨਹੀਂ, ਇੱਕ ਹੈ ਮੈਂ ਜਿਹੜੀ ਛਿੜੀ ਹੋਈ ਹੈ ਭਗਵੰਤ ਮਾਨ ਨੇ, ਇਹ ਹੈ ਤਾਂ ਚੰਗੀ ਹੈ, ਪਰ ਇੰਨਾ ਕੁ ਵੀ ਸਾਡੇ ਏਰੀਆ ਫਿਰ ਵੀ ਬਚਿਆ ਹੋਇਆ, ਨਸ਼ਾ ਤਕਰੀਬਨ ਘੱਟ ਹੈ ਹੋਰ ਏਰੀਆ ਤੋਂ।
ਓਕੇ।
ਹਾਂ, ਸਾਡਾ ਫਿਰ ਵੀ ਪਿੰਡ ਬਹੁਤ ਬਚਿਆ ਹੋਇਆ, ਨਸ਼ਾ ਤਕਰੀਬਨ ਘੱਟ ਹੈ।
ਤੇ ਤੇ ਪ- ਮੰਗ ਇਹ ਰਹਿ ਗਈ ਤੁਹਾਡੀ ਕਿ ਜਿਹੜੀ ਉਹ ਹੈਗੀ ਹਜ਼ਾਰ ਰੁਪਇਆ ਮਹੀਨਾ ਉਹ ਸ਼ੁਰੂ ਕੀਤਾ ਜਾਏ।
ਹਾਂ, ਉਹ ਸ਼ੁਰੂ ਕੀਤਾ ਜਾਏ, ਜਿਹੜੇ ਪਿੰਡਾਂ ਦੇ ਹੋਰ ਸੜਕਾਂ ਸੁੜਕਾਂ ਬਣਨ ਤੋਂ ਰਹਿੰਦੀਆਂ ਨੇ, ਉਹ ਵੀ ਸ਼ੁਰੂ ਕੀਤੀ ਜਾ।
ਤੇ ਜਿਹੜਾ ਬਿਜਲੀ ਦਾ ਬਿੱਲ ਮਾਫ ਹੋਇਆ ਤੁਹਾਡਾ, ਆ ਰਿਹਾ ਬਿੱਲ ਆ ਰਿਹਾ?
ਨਹੀਂ, ਬਿੱਲ ਨਹੀਂ ਆਉਂਦਾ ਜੀ ਹੁਣ।
ਉਸ ਤੋਂ ਖੁਸ਼ ਹੋ?
ਹਾਂ, ਉਹ ਬਹੁਤ ਵਧੀਆ ਕੀਤਾ ਹੋਇਆ ਸਰਕਾਰ ਨੇ।
ਤੇ ਹ- ਮੌਜੂਦਾ ਵਿਧਾਇਕ ਕੌਣ ਨੇ ਤੁਹਾਡੇ ਇੱਥੇ ਦੇ?
ਹਾਂ, ਹਰਮੀਤ ਸਿੰਘ ਪਠਾਨ ਮਾਜਰਾ ਮੌਜੂਦਾ ਵਿਧਾਇਕ।
ਮਿਲਦੇ ਆ ਤੁਹਾਨੂੰ?
ਹਾਂ, ਮਿਲਦੇ ਆ ਜੀ।
ਕੰਮ ਕੁਮ ਕਰਦੇ ਚੰਗੇ?
ਕ- ਕੰਮ ਕਰਦੇ ਆ ਜੀ, ਕੁਝ ਕੰਮ ਨਾ ਹੋਣ ਵਾਲੇ ਹੁੰਦੇ ਨੇ, ਉਹ ਵੀ ਹੋ ਨਹੀਂ ਸਕਦੇ, ਕੁਝ ਕਰਦੇ ਆ, ਕੁਝ ਰਹਿ ਜਾਂਦੇ।
ਤਾਂ ਚਲੋ, ਇਹਨਾਂ ਦੇ ਮੁਤਾਬਕ ਜਿਹੜਾ ਸਰਕਾਰ ਚੰਗਾ ਕੰਮ ਕਰ ਰਹੀ ਹੈ, ਪਰ ਇਹਨਾਂ ਨੂੰ ਇੰਤਜ਼ਾਰ ਹੈ ਕਿ ਭ- ਭਗਵੰਤ ਮਾਨ ਸਰਕਾਰ ਆਪਣੇ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਅ, ਵਾਅਦਾ ਜਿਹੜਾ ਹੈ ਉਹ ਕਦੋਂ ਸ਼ੁਰੂ ਕਰਦੀ ਹੈ। ਤਾਂ ਗੱਲ ਕਰਦੇ ਹਾਂ ਅੱਗੇ ਆਉਣ ਵਾਲੇ ਬਜ਼ੁਰਗਾਂ ਤੋਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਜੀ?
ਸਤਿ ਸ੍ਰੀ ਅਕਾਲ ਜੀ। ਬਲਦੇਵ ਜੀ।
ਬਲਦੇਵ ਜੀ, ਪਿੰਡ ਦੀ ਸੱਥ 'ਚ ਬੈਠਦੇ ਹੋ, ਕੀ ਗੱਲਾਂ ਬਾਤਾਂ ਕਰਦੇ ਹੋ?
ਬਾਤਾਂ ਗੱਲਾਂ ਨਾ ਕਰਨੀਆਂ ਕਰਨੀਆਂ।
ਅੱਛਾ, ਬਿੱਲ ਆਉਂਦਾ ਤੁਹਾਡੇ ਘਰ ਦਾ?
ਹਾਂ, ਆਵਾਜ਼ ਥੋੜਾ ਥੋੜਾ ਆਵਾ।
ਨਹੀਂ, ਬਿਜਲੀ ਦਾ ਬਿੱਲ ਆ ਰਿਹਾ ਤੁਹਾਡੇ ਘਰ ਦਾ?
ਹੂੰ।
ਗਰਮੀਆਂ 'ਚ ਆਉਂਦਾ, ਸਰਦੀਆਂ 'ਚ ਤਾਂ ਨਹੀਂ ਆਉਂਦਾ?
ਨਾ, ਸਰਦੀ का नहीं आता।
ਤੇ ਖੁਸ਼ ਹੋ ਸਰਕਾਰ ਦੇ ਕੰਮ ਤੋਂ?
हाँ, कुछ।
ਠੀਕ ਕੰਮ ਕਰ ਰਹੀ ਹੈ ਸਰਕਾਰ?
हाँ, ठीक कर रही है।
ਕੌਣ ਨੇ ਆਪਣੇ ਮੁੱਖ ਮੰਤਰੀ ਪੰਜਾਬ ਦੇ?
है जी।
ਪੰਜਾਬ ਦੇ ਮੁੱਖ ਮੰਤਰੀ ਕੌਣ ਨੇ?
पंजाब के जी।
ਹਾਂਜੀ।
भगवंत मान तो।
ਭਗਵੰਤ ਮਾਨ ਤੋਂ ਖੁਸ਼ ਹੋ?
हाँ।
ਚਲੋ, ਬਹੁਤ ਵੱਡੀ ਗੱਲ ਹੈ ਜੀ। ਤੁਹਾਡਾ ਕੀ ਨਾਮ ਜੀ?
ਮਿੰਦਰ ਜੀ, ਮਿੰਦਰ ਜੀ, ਮਿੰਦਰ
ਹਾਂਜੀ, ਮਹਿੰਦਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਹੈ ਜੀ ਸੱਠ ਜੀ।
ਸੱਠ ਸਾਲ ਹੈ।
ਹਾਂ,
ਤੇ ਕੀ ਵਿਚਾਰ ਕਰਦੇ ਹੋ, ਭਗਵੰਤ ਮਾਨ ਸਰਕਾਰ ਚੰਗਾ ਕੰਮ ਕਰ ਰਹੀ ਹੈ?
ਠੀਕ ਹੈ ਜੀ, ਜੋ ਵੀ ਕਰੀ ਓਕੇ, ਠੀਕ ਹੋ
ਹੈਂ? ਬਿਜਲੀ ਦਾ ਬਿੱਲ ਮਾਫ ਕੀਤਾ ਤੁਹਾਡਾ?
हाँ जी, हाँ हाँ जी, कुछ नहीं।
ਮਾਫ ਹੈ ਨਾ? ਖੁਸ਼ ਹੋ ਫਿਰ? ਚੰਗੇ ਖੁਸ਼ ਹੋ?
हाँ जी।
ਤੇ ਐਮ ਐਲ ਏ ਨੂੰ ਮਿਲਦੇ ਹੋ?
हाँ जी।
ਕੀ ਨਾਮ ਹੈ ਉਹਨਾਂ ਦਾ? ਵਿਧਾਇਕ ਪਠਾਨ ਮਾਜਰਾ ਜੀ ਨੇ ਤੁਹਾਡੇ, ਮਿਲੇ ਕਦੀ ਉਹ?
हाँ, पठान। और मिल जी पिंडा में।
ਮਿਲਦੇ ਰਹਿੰਦੇ ਆ? ਕੰਮ ਕੁਮ ਵਧੀਆ ਕਰ ਰਹੇ ਆ?
हाँ जी, ठीक कर रहे जी काम।
ਅੱਛਾ, ਗਲੀਆਂ ਗੁਲੀਆਂ ਬਣੀ ਮੈਂ ਤੁਹਾਡੇ ਪਿੰਡ ਦੀਆਂ?
और कुछ बड़ी भी, भी है जी, कुछ रहे भी है।
ਅੱਛਾ, ਕੁਛ ਰਹਿ ਰਹੀਆਂ ਤੇ ਕੁਛ ਬਣ ਗਈਆਂ।
हाँ हाँ हाँ।
ਕੀ ਸੋਚਦੇ, ਸਰਕਾਰ ਵਧੀਆ ਕੰਮ ਕਰ ਰਹੀ ਹੈ?
ਚਲੋ ਠੀਕ ਹੈ, ਜਿਹੜਾ ਕੰਮ ਹੋ ਰਿਹਾ ਪਿੰਡ ਮਾ।
ਤੇ ਕੋਈ ਮੰਗ ਕਰਦੇ ਹੋ ਸਰਕਾਰ ਤੋਂ?
ਹੈ ਨਾ ਜਮਾਨਾ ਕੋਈ ਮੰਗ ਨਹੀਂ ਨਾ।
ਕੋਈ ਮੰਗ ਕਰਦੇ ਹੋ ਸਰਕਾਰ ਤੋਂ? ਅੱਛਾ, ਕੋਈ ਮੰਗ ਨਹੀਂ ਹੈ। ਤਾਂ ਪਿੰਡ ਦੇ ਵਿੱਚ ਇਹੋ ਜਿਹੇ ਵੀ ਕੋਈ ਲੋਕ ਨੇ ਜਿਨ੍ਹਾਂ ਤੋਂ ਸਰਕਾਰ ਤੋਂ ਕੋਈ ਮੰਗ ਹੀ ਨਹੀਂ ਕਰਦੇ, ਉਹ ਖੁਸ਼ ਨੇ ਕੰਮ ਤੋਂ, ਤੇ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਚੰਗਾ ਕਰ ਰਹੀ ਹੈ ਤੇ ਇਹਨਾਂ ਦੇ ਲਈ ਅੱਗੇ ਵੀ ਚੰਗਾ ਹੀ ਕਰੇਗੀ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬੰਤ ਸਿੰਘ ਆ ਜੀ।
ਬੰਤ ਸਿੰਘ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂਜੀ। ਉਮਰ ਮੇਰੀ ਬਾਹਠ ਤਿਰੇਹਠ ਸਾਲ।
ਬਾਹਠ ਤਰੇਹਠ ਸਾਲ ਹੋ ਗਈ।
ਹਾਂਜੀ ਹਾਂਜੀ।
ਤੇ ਸੱਥ ਦੇ ਵਿੱਚ ਆਉਂਦੇ ਰਹਿੰਦੇ ਹੋ ਅਕਸਰ?
ਹਾਂਜੀ ਹਾਂ।
ਕਿਵੇਂ ਮ- ਮਜ਼ਾ ਆਉਂਦਾ ਸੱਥ ਜਾ ਕੇ?
ਹਾਂਜੀ ਹਾਂ ਹਾਂ ਠੀਕ।
ਇੱਥੇ ਕੀ ਕੁਝ ਗੱਲਾਂ ਬਾਤਾਂ ਕਿਸ ਦੇ ਬਾਰੇ ਕਰਦੇ ਹੋ?
ਗੱਲਾਂ ਬਾਤਾਂ ਦੇਖੋ ਆਪਣੀਆਂ ਦੁੱਖ ਸੁੱਖ ਦੀਆਂ ਸਾਂਝੀਆਂ ਪਿੰਡ ਨਾਲ, ਜਿਹੜੀ ਵੀ ਪੁਰਾਣੀ ਗੱਲਾਂ ਕੁਛ ਉਹ ਕਰਦੇ ਰਹਿੰਦੇ ਆ ਜੀ। ਹਾਂਜੀ।
ਇੱਥੇ ਰਿਸ਼ਤੇ ਵਗੈਰਾ ਹੀ ਬਣਦੇ ਆ ਆਪਸ ਵਿੱਚ?
ਹਾਂਜੀ ਹਾਂ ਹਾਂ ਹਾਂ, ਆਪਸ ਮਾ ਮਿਲਣ ਮਿਲਣ ਵਰਤਣ ਸਾਰਾ ਕੁਛ ਹੁੰਦਾ ਜੀ।
ਤੇ ਸਰਕਾਰ ਦੇ ਕੰਮਾਂ ਬਾਰੇ ਵੀ ਗੱਲ ਹੁੰਦੀ ਹੋਏਗੀ ਵੀ ਸਰਕਾਰ ਕੀ ਕੰਮ ਕਰ ਰਹੀ ਹੈ, ਸਾਡਾ ਐਮਐਲਏ ਕੀ ਕੰਮ ਕਰ ਰਿਹਾ, ਸਰਪੰਚ ਕੀ ਕੰਮ ਕਰ ਰਿਹਾ।
ਹਾਂ ਸਰ ਸਰ ਸਰਕਾਰ ਹਾਂ ਹਾਂ, ਸਰਪੰਚ ਵੀ ਠੀਕ ਕੰਮ ਕਰ ਰਿਹਾ ਜੀ। ਸਰਕਾਰਾਂ ਪਹਿਲਾਂ ਵੀ ਆਈਆਂ, ਉਹਨਾਂ ਨੇ ਵੀ ਚਲੋ ਠੀਕ ਕਰੇ ਹੈ, ਇਹ ਵੀ ਠੀਕ ਕਰ ਰਹੇ ਹੈ ਜੀ।
ਪਰ ਜਿਹੜੀ ਦੇਖੋ ਪਿਲਸਣਾਂ ਬਾਰੇ ਕਿਹਾ ਤਾਂ ਉਹ ਵੀ ਉਹੀ ਪੰਦਰਾਂ ਸੌ ਹੀ ਮਿਲ ਰਿਹਾ, ਉਹ ਨਹੀਂ ਵਧੀ। ਹਰਿਆਣੇ ਮੈਂ ਦੇਖੋ ਕਿੰਨੀ ਪਿਲਸਣ ਹੈ। ਫਿਰ ਰੇਗਾ ਉਹ ਸਾਡਾ ਬੰਦ ਪਿਆ, ਇਹ ਵੀ ਬੰਦ ਕਰ ਦਿਆ।
ਉਹ ਤਾਂ ਕੁਝ ਦਿਨ ਲਈ ਚਲੋ ਬੰਦ ਹੋਇਆ, ਨਰੇਗਾ ਦਾ ਅਸੀਂ ਦੱਸ ਦਈਏ ਕੁਝ ਦਿਨ ਲਈ ਬੰਦ ਹੋਇਆ, ਉਹ ਸ਼ੁਰੂ ਹੋ ਜਾਏਗਾ।
ਹੈ ਜੀ। ਹਾਂ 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 ਹਾਂ
ਬਾਕੀ ਜਿਹੜੀ ਪੈਨਸ਼ਨ ਦੀ ਮੰਗ ਹੈ, ਉਹ ਤੁਸੀਂ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਪੈਨਸ਼ਨ ਵਧਾਵਾਂਗੇ, ਹਲੇ ਵਧੀ ਨਹੀਂ ਹੈ।
ਹਾਂ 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 ਵੱਧ ਨਹੀਂ ਰਹੀ, ਵਧੀ ਨਹੀਂ ਜੀ ਹੈ।
ਨਹੀਂ, ਕੀ ਲੱਗਦਾ ਕਿ ਮ- ਸਾਡੇ ਚੈਨਲ ਦੇ ਰਾਹੀਂ ਮੰਗ ਕਰੋਗੇ ਪੈਨਸ਼ਨ ਵਧਾਈ ਜਾਏ?
ਹਾਂ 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 ਮੰਗ ਕਰ ਰਹੇ ਹਾਂ ਜੀ ਵੀ ਪਿਲਸਣ ਵੱਧ ਜਾਏ।
ਬਾਕੀ ਕੰਮਾਂ ਤੋਂ ਖੁਸ਼ ਨਹੀਂ ਤੁਸੀਂ ਸਰਕਾਰ ਦੇ? ਜਿਹੜਾ ਨਸ਼ਾ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਤੀ ਹੈ,
ਸਾ ਇਹ ਵੀ ਇਹ ਵੀ ਬੜਾ ਅੱਛਾ ਕੰਮ ਕਰ ਰਹੀ ਹੈ ਜੀ, ਇਹ ਵੀ ਬੜਾ ਅੱਛਾ।
ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਉਹਨਾਂ ਨੇ,
ਹਾਂ ਹਾਂ ਬ ਬੜੀ ਵਧੀਆ ਜੀ, ਠੀਕ ਹੈ।
ਤੁਹਾਨੂੰ ਲੱਗਦਾ ਨਸ਼ੇ 'ਤੇ ਠੱਲ ਪੈ ਰਹੀ ਹੈ, ਨ- ਨਸ਼ਾ ਰੋਕਿਆ ਜਾ ਰਿਹਾ ਹੈ?
ਹਾਂ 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 ਠੀਕ ਹੈ ਜੀ। ਫ ਫਰਕ ਫਰਕ ਪੈ ਵੀ ਰਿਹਾ, ਰੋਕਿਆ ਵੀ ਜਾ ਰਿਹਾ। ਬਾਕੀ ਨੇ ਜਿਹੜੇ ਆਪਣੇ ਪਿੰਡਾਂ ਜੀ ਉਰਾ ਸਾਰੇ ਇਹਨਾਂ ਮਾ ਬਹੁਤ ਬੇਚੈਨੀ ਘੱਟ ਹੈ ਜੀ, ਪਹਿਲਾਂ ਹੀ ਹੈ ਨਹੀਂ ਨਸ਼ਾ।
ਹੂੰ ਹੂੰ ਤੇ ਵਿਧਾਇਕ ਬਾਰੇ ਕੀ ਵਿਚਾਰ ਨੇ ਤੁਹਾਡੇ? ਵਿਧਾਇਕ ਨੂੰ ਮਿਲਦੇ ਹੋ? ਜਿਹੜੇ ਪਠਾਨ ਮਾਜਰਾ ਜੀ ਨੇ, ਉਹਨਾਂ ਨੂੰ ਮਿਲੇ ਹੋ ਕਦੀ?
ਹਾਂ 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 ਮਿਲ ਵੀ ਆਵਾਂ ਜੀ।
ਮਿਲ- ਕੰਮ ਕਰ ਦਿੰਦੇ ਨੇ?
ਹਾਂ ਜੀ, ਹਾਂ ਹਾਂ ਕਰਦੇ ਜੀ।
ਮਤਲਬ ਓਵਰਆਲ ਖੁਸ਼ ਹੋ ਤੁਸੀਂ?
ਹਾਂ ਜੀ, ਹਾਂ ਖੁਸ਼ ਹਾਂ।
ਬਿਜਲੀ ਦਾ ਬਿੱਲ ਆਉਂਦਾ ਤੁਹਾਡਾ?
ਨਹੀਂ ਆਉਂਦਾ ਜੀ, ਨਾ।
ਨਹੀਂ ਆਉਂਦਾ? ਖੁਸ਼ ਹੋ, ਬਚ ਗਏ ਪੈਸੇ?
ਹਾਂ ਜੀ, ਹਾਂ ਹਾਂ ਬਚ ਗਏ।
ਕੀ ਕਰਦੇ ਉਹਨਾਂ ਪੈਸਿਆਂ ਦਾ ਫਿਰ?
ਹੈ ਜੀ।
ਕੀ ਕਰਦੇ ਉਹਨਾਂ ਪੈਸਿਆਂ ਦਾ?
ਇਹ ਕਬੀਲਦਾਰੀ ਮੈਂ ਕੰਮ ਆ ਜਾ ਜੀ, ਕਬੀਲਦਾਰੀ ਸੌ ਕਬੀਲਦਾਰੀ ਹੈ, ਮਜ਼ਦੂਰੀ ਕਰਾਂ ਜੀ, ਹਮੇਂ ਖਰਚਾ ਹੈ ਹੀ ਹੈ।
ਅੱਛਾ, ਕਬੀਲਦਾਰੀ ਦੇ ਕੰਮ ਆ ਜਾਂਦੇ। ਹਾਂ ਹਾਂ ਹਾਂ
ਕਬੀਲਦਾਰੀ ਮੈਂ ਉਸੇ ਕੇ ਆਪਣੇ ਕਬੀਲਦਾਰੀ ਮੈਂ ਲੱਗੀ ਹਾਂ ਜੀ। ਹਾਂ ਜੀ, ਹਾਂ ਹਾਂ ਹਾਂ।
ਚਲੋ, ਤਾਂ ਇਹਨਾਂ ਦੀ ਇਹਨਾਂ ਦੀ ਮੁੱਖ ਮੰਗ ਹੈ ਕਿ ਇਹਨਾਂ ਜਿਹੜਾ ਭਗਵੰਤ ਮਾਨ ਸਰਕਾਰ ਨੇ ਜਿਹੜਾ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਪੈਨਸ਼ਨ ਵਧਾਈ ਜਾਏ, ਤਾਂ ਪੈਨਸ਼ਨ ਸਰਕਾਰ ਜਲਦ ਤੋਂ ਜਲਦ ਵਧਾਏ, ਇਹ ਇਹਨਾਂ ਦੀ ਖਾਸ ਤੌਰ ਦੇ ਉੱਤੇ ਮੰਗ ਹੈ। ਪਿੰਡ ਬੱਤਾ ਦੀ ਸੱਥ ਦੀ ਇੱਕ ਵਿਸ਼ੇਸ਼ ਗੱਲ ਸਾਨੂੰ ਇਹ ਲੱਗੀ ਕਿ ਪਿੰਡ ਦੇ ਵਿੱਚ ਮੌਜੂਦਾ ਸਰਪੰਚ ਵੀ ਮੌਜੂਦ ਨੇ ਤੇ ਪਿੰਡ ਦੇ ਵਿੱਚ ਸਾਬਕਾ ਸਰਪੰਚ ਵੀ ਇਸ ਸੱਥ ਦੇ ਵਿੱਚ ਮੌਜੂਦ ਨੇ। ਤਾਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਸਾਬਕਾ ਸਰਪੰਚ ਦੇ ਨਾਲ। ਸਰਪੰਚ ਸਾਹਿਬ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਸਰਦਾਰ ਗੁਰਦਰਸ਼ਨ ਸਿੰਘ ਜੀ।
ਅਹ ਗੁਰਦਰਸ਼ਨ ਸਿੰਘ ਜੀ, ਕਿੰਨੇ ਚਿਰ ਤੋਂ ਤੁਸੀਂ ਇਸ ਪਿੰਡ 'ਚ ਰਹਿ ਰਹੇ ਹੋ?
ਮੈਂ ਬਚਪਨ ਤੋਂ ਜਦੋਂ ਜੰਮਿਆ ਜੀ ਬਰਥ।
ਅੱਛਾ, ਤੇ ਤੁਸੀਂ ਕਦੋਂ ਸਰਪੰਚ ਰਹੇ ਇਸ ਪਿੰਡ ਦੇ?
ਹਾਂਜੀ, ਮੈਂ ਪਿਛਲੇ ਪਲਾਨ 'ਚ ਰਿਹਾ ਜੀ।
ਪਿਛਲੇ ਅ, ਮਤਲਬ ਟੈਨ ਇਅਰ ਜਿਹੜੀ ਕਾਂਗਰਸ ਦੀ ਗਵਰਨਮੈਂਟ ਸੀ ਉਸ ਵੇਲੇ।
ਹਾਂਜੀ, ਕਾਂਗਰਸੀ ਸਰਕਾਰ ਸਮੇਂ ਰਿਹਾ ਸੀਗਾ। ਹਾਂਜੀ ਹਾਂ।
ਤੇ ਕਿਵੇਂ ਹੈ ਪਿੰਡ ਦਾ ਮਾਹੌਲ, ਸਾਰੇ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਆ?
ਪਿੰਡ ਦਾ ਬੜਾ ਵਧੀਆ, ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਸੀਗਾ ਜੀ।
ਅੱਛਾ ਜੀ,
ਹਾਂ, ਜਦ ਕਿ ਮੈਂ ਇੱਕ ਪਿੰਡ ਦਾ ਸਰਪੰਚ ਸੀਗਾ ਜੀ।
ਓਕੇ।
ਹਾਂਜੀ, ਸਰਬਸੰਮਤੀ ਨਾਲ ਚੁਣਿਆ ਜੀ, ਬਿਨਾਂ ਵਿਰੋਧ ਤੋਂ ਕਿਸੇ ਨੂੰ।
ਤੇ ਮਤਲਬ ਤੁਹਾਨੂੰ ਸਰਬਸੰਮਤੀ ਨਾਲ ਸਾਰਿਆਂ ਨੇ ਤੇ ਓਕੇ।
ਹਾਂਜੀ
ਤੇ ਹੁਣ ਵੀ ਤੁਸੀਂ ਸੱਥ ਦੇ ਵਿੱਚ ਐਂ ਬੈਠਦੇ ਹੋ ਸਾਰੇ ਆ ਕੇ ਮਿਲ ਜੁਲ ਕੇ?
ਹਾਂਜੀ, ਇਕੱਠੇ ਰਹਿੰਦੇ ਹਾਂ ਜੀ ਅਸੀਂ। ਹੁਣ ਵੀ ਸਾਡੇ ਸਤਿਕਾਰਯੋਗ ਚਾਚਾ ਜੀ ਹੈ, ਇਹ ਵੀ ਹੁਣ ਵੀ ਮੌਜੂਦਾ ਸਰਪੰਚ ਸੀ, ਚੁਣ ਕੇ ਸਰਬਸੰਮਤੀ ਨਾਲ ਬਣਾਈ ਹੈ ਪੰਚਾਇਤ, ਸਰਬਸੰਮਤੀ ਨਾਲ ਪੰਚਾਇਤ ਬਣਾਈ ਹੈ ਜੀ।
ਅੱਛਾ ਜੀ, ਅੱਜ ਤੁਸੀਂ ਹੁਣ ਵੀ ਸਰਬਸੰਮਤੀ ਨਾਲ ਹੀ ਚੁਣ ਕੇ ਬਣਾਈ ਹੈ।
ਪਿਛਲੀ ਸਰਕਾਰ ਸਮੇਂ ਜੋ ਵੀ ਸਰਕਾਰ ਨੇ ਸਹਿਯੋਗ ਦਿੱਤਾ ਪਿੰਡ ਦੀ ਵਿਕਾਸ ਵਾਸਤੇ, ਉਹ ਅਸੀਂ ਸਾਰੇ ਪਿੰਡ ਨੇ ਰਲ ਮਿਲ ਕੇ ਕਰਿਆ ਬਿਨਾਂ ਕਿਸੇ ਵਿਰੋਧ ਤੋਂ।
ਓਕੇ,
ਅਤੇ ਹੁਣ ਵੀ ਜੋ ਵਿਕਾਸ ਹੋ ਰਿਹਾ ਉਹ ਵੀ ਸਾਡੇ ਸਰਪੰਚ ਸਾਹਿਬ ਪੂਰੀ ਤਨਦੇਹੀ ਦੇ ਨਾਲ ਪੂਰੀ ਪੰਚਾਇਤ ਨੂੰ ਨਾਲ ਲੈ ਕੇ, ਪਿੰਡ ਨੂੰ ਨਾਲ ਲੈ ਕੇ ਵਿਕਾਸ ਕਰ ਰਹੇ ਆ ਜੀ। ਸਾਡਾ ਪਾਰਟੀ ਲੈਵਲ 'ਤੇ ਸਾਰਾ ਜੀ, ਬਿਲਕੁਲ ਜੀ, ਪਾਰਟੀ ਲੈਵਲ ਦਾ ਸਾਡੇ ਪਿੰਡ ਕੋਈ ਵਿਰੋਧ ਨਹੀਂ ਹੈ ਜੀ।
ਤੁਸੀਂ ਵੀ ਸਹਿਯੋਗ ਦੇ ਰਹੇ ਹੋ, ਮਤਲਬ ਪਾਰਟੀ ਲੈਵਲ ਦਾ ਕੋਈ ਉਹ ਨਹੀਂ? ਓਕੇ।
ਹਾਂਜੀ,
ਤੇ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਕੰਮਾਂ ਕਰਨ ਨੂੰ ਲੈ ਕੇ ਕੀ ਸੋਚਦੇ ਹੋ ਤੁਸੀਂ? ਭਗਵੰਤ ਮਾਨ ਸਰਕਾਰ ਦੇ ਬਾਰੇ ਕੀ ਸੋਚਦੇ ਹੋ? ਵਿਕਾਸ ਲਈ ਪੈਸਾ ਪੂਸਾ ਦੇ ਰਹੀ ਹੈ ਪਿੰਡਾਂ ਦੇ?
ਦੇਖੋ ਜੀ, ਵਿਕਾਸ ਦੇ ਕੁਛ ਪੈਸਾ ਹੁਣ ਆਇਆ ਪਿੱਛੇ,
ਹੂੰ।
ਉਹ ਲਾ ਰਹੇ ਆ ਸਰਪੰਚ ਸਾਹਿਬ, ਕੁਛ ਲਾਇਆ ਇਹਨਾਂ ਨੇ, ਬਾਕੀ ਕੁਛ ਹੁਣ ਲਾਉਣ ਦੀ ਤਿਆਰੀ ਹੈ। ਅਤੇ ਮੇਰੀ ਤਾਂ ਇੱਕੋ ਬੇਨਤੀ ਹੈ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਦੇਖੋ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਕਿਸਾਨ ਅਤੇ ਮਜ਼ਦੂਰਾਂ ਨੂੰ ਨਾਲ ਲੈ ਕੇ ਉਹ ਚੱਲੇ।
ਓਕੇ।
ਜੋ ਆਪ ਜਿਸੇ ਵਿੱਚ ਟਸ਼ਨਬਾਜ਼ੀ ਪੈਦਾ ਹੁੰਦੀ ਹੈ, ਉਹਦੇ ਨਾਲ ਵਿਰੋਧ ਪੈਦਾ ਹੁੰਦਾ ਹੈ।
ਹੂੰ ਤੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਆਪਣੇ ਵਾਅਦੇ ਕੀਤੇ ਸੀ, ਉਹਨਾਂ 'ਚੋਂ ਕੁਝ ਵਾਅਦੇ ਪੂਰੇ ਕਰਤੇ ਆ, ਕੁਝ ਰਹਿ ਗਏ ਆ, ਪਰ ਉਹਨਾਂ ਨੇ ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੀ
ਕੁਛ ਵਾਅਦੇ, ਹਾਂ, ਉਹ ਬਹੁਤ ਵਧੀਆ ਫੈਸਲਾ ਜੀ ਨਸ਼ਿਆਂ ਨਾਲ ਲੈ ਕੇ। ਸਾਡੇ ਪਿੰਡ ਜਿਹੜੇ ਨਾਲ ਲੱਗਦੇ ਹੈਗੇ ਆ, ਇੱਥੇ ਕੋਈ ਐਸਾ ਨਸ਼ੇ ਦਾ ਕੋਈ ਕੇਸ ਐਸਾ ਨਹੀਂ ਹੈ। ਜੇਕਰ ਹੁੰਦਾ ਤਾਂ ਅਸੀਂ ਉਹਦੇ ਵਿਰੁੱਧ ਸ਼ਿਕਾਇਤ ਕਰਦੇ।
ਨਹੀਂ, ਪਰ ਜਿਹੜੇ ਨਸ਼ਿਆਂ ਦੇ ਉੱਤੇ ਤੁਹਾਨੂੰ ਲੱਗਦਾ ਕਿ ਠੱਲ ਪੈ ਰਹੀ ਹੈ ਪੰਜਾਬ ਦੇ ਵਿੱਚ ਅੱਗੇ ਨੂੰ ਪਿਛਲੇ
ਹਾਂ, ਜੋ ਖਬਰਾਂ ਸੁਣਦੇ ਹਾਂ ਉਹ ਮਹਿਸੂਸ ਹੁੰਦਾ ਹੈ, ਰਿਸ਼ਤੇਦਾਰੀ ਦੇ ਵਿੱਚ ਪਤਾ ਲੱਗਦਾ ਵੀ ਹਾਂ, ਨਸ਼ਿਆਂ ਤੋਂ ਠੱਲ ਪੈ ਰਹੀ ਹੈ ਜੀ, ਠੱਲ ਪੈ ਰਹੀ ਹੈ, ਹਾਂਜੀ।
ਨਸ਼ਿਆਂ ਨੂੰ ਠੱਲ ਪੈ ਰਹੀ ਹੈ। ਤਾਂ ਇਸ ਵਕਤ ਮੈਂ ਇਹ ਇਹ ਸਨ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸਰਦਾਰ ਗੁਰਦਰਸ਼ਨ ਸਿੰਘ ਜੀ। ਹੁਣੀ ਆਪਾਂ ਕਰਦੇ ਹਾਂ ਪਿੰਡ ਦੇ ਸ- ਮੌਜੂਦਾ ਸਰਪੰਚ ਸਾਹਿਬ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਜੈਬ ਸਿੰਘ।
ਅਜਾਇਬ ਸਿੰਘ ਜੀ। ਅਜਾਇਬ ਸਿੰਘ ਜੀ, ਤੁਸੀਂ ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਹਾਂਜੀ। ਪੈਂਹਠ ਪੈਂਹਠ ਛਿਆਹਠ ਸਾਲ।
ਤੁ- ਤੁਸੀਂ ਕਿਹੜੀ ਪਾਰਟੀ ਤੋਂ ਬਣੇ ਹੋ ਸਰਪੰਚ?
ਅਸੀਂ ਤਾਂ ਪਿੰਡ ਨੇ ਬਣਾਇਆ, ਸਾਰੇ ਪਿੰਡ ਦੀ ਸਹਿਮਤੀ ਨਾਲ।
ਅੱਛਾ, ਪਾਰਟੀ ਨਾਲ ਦੋਨੋਂ ਹੀ ਬਣੇ, ਪਿੰਡ ਨੇ ਬਣਾਇਆ।
ਨਾ ਨਾ, ਪਿੰਡ ਨੇ ਬਣਾਇਆ।
ਤਾਂ ਦੇਖ ਸਕਦੇ ਹੋ ਤੁਸੀਂ ਕਿ ਪਿੰਡ ਦੇ ਵਿੱਚ ਕਿ- ਕਿਹੋ ਜਿਹਾ ਮਾਹੌਲ ਹੈ। ਪਿੰਡ ਦੀ ਸੱਥ ਸੱਥਾਂ ਦੇ ਵਿੱਚ ਲੋਕ ਬੈਠ ਕੇ ਆਪਸ ਵਿੱਚ ਕੋਈ ਪਾਰਟੀ ਬਾਜੀ ਦੀਆਂ ਗੱਲਾਂ ਨਹੀਂ ਕਰਦੇ, ਆਪਸ ਵਿੱਚ ਪ੍ਰੇਮ ਪਿਆਰ ਦੀਆਂ ਗੱਲਾਂ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਕਿਸੇ ਪਾਰਟੀ ਤੋਂ ਨਹੀਂ, ਬਲਕਿ ਪਿੰਡ ਦੇ ਵਿਕਾਸ ਦੇ ਲਈ ਕਿਸੇ ਸਰਬਸੰਮਤੀ ਦੇ ਨਾਲ ਕਿਸੇ ਸਭ ਦੇ ਸਰ ਸ- ਸਰਬ ਸਾਂਝੇ ਬੰਦੇ ਨੂੰ ਹੀ ਸਰਪੰਚ ਬਣਾਇਆ ਜਾ- ਗਿਆ ਹੈ। ਤੇ ਤੁਸੀਂ ਕੀ ਵਿਕਾਸ ਦੇ ਕੀ ਕੰਮ ਕਰ ਰਹੇ ਜੀ ਹੁਣ?
ਹੁਣ ਤਾਂ ਸਾਡਾ ਪਰਾਂ ਗਲੀ ਬਣਾਈ ਆ, ਹੁਣ ਇੱਕ ਇੱਥੇ ਇਹ ਕੰਮ ਚੱਲਣ ਵਾਲਾ ਤਿਆਰ ਹੈ ਨੀਚੇ ਪਾਸੇ।
ਅੱਛਾ ਜੀ। ਓਕੇ।
ਡੇਰੇ ਦੇ ਵਿੱਚ
ਅੱਛਾ, ਡੇਰੇ ਦੇ ਮਹੰਤ ਸਾਹਿਬ, ਮਹੰਤ
ਹਾਂ ਜੀ।
ਧਰਮਸ਼ਾਲਾ
ਹਾਂ
ਨੇ ਵੀ ਕਹਿ ਰਹੇ ਸੀਗੇ ਕਿ ਤੁਹਾਡਾ ਜਿਹੜਾ ਵਿਕਾਸ ਥੋੜਾ ਕਰਾਇਆ ਜਾਏ, ਇਹ ਤਾਂ ਕਰਾਓਗੇ ਤੁਸੀਂ ਵਿਕਾਸ?
ਹਾਂ ਜੀ ਹਾਂ। ਹਾਂ ਜੀ ਹਾਂ, ਤਿਆਰੀ ਹੈ ਬਸ, ਤਿਆਰ ਹੈ।
ਤੇ ਸਰ
ਧਰਮਸ਼ਾਲਾ ਬਣੀ ਹੈ।
ਧਰਮ
ਸਰਕਾਰ ਦੇ ਆਪਣਾ ਕ- ਕੰਮ, ਕਿਹੜੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਅਸੀਂ ਸਾਰੇ ਕੰਮਾਂ ਦੇ ਖੁਸ਼ ਹਾਂ ਜੀ।
ਪਰ ਲੋਕਾਂ ਦੀ ਮੰਗ ਹੈ ਕਿ ਜਿਹੜਾ ਹਜ਼ਾਰ ਰੁਪਇਆ ਪੈਨਸ਼ਨ ਦੇਣੀ ਸੀਗੀ।
ਇੱਕ ਇੱਕ ਪੈਨਸ਼ਨ, ਇੱਕ ਬੀਬੀਆਂ ਵਾਲਾ ਹਜ਼ਾਰ ਰੁਪਈਆ ਜੀ, ਇੱਕ ਸੜਕਾਂ, ਇਹ ਨਹੀਂ ਬਣੀਆਂ।
ਹਾਂ, ਇਹ ਤਿੰਨ ਚੀਜ਼ਾਂ ਰਹਿ ਗਈਆਂ ਹਾਲੇ ਤੁਹਾਡੀਆਂ, ਤੁ- ਤੁਸੀਂ ਮੰਗ ਕਰਦੇ ਹੋ ਕਿ ਇਹ ਪੂਰੀਆਂ ਹੋਣ।
ਹਾਂ ਜੀ ਹਾਂ, ਇਹ ਰਹਿ ਗਈਆਂ। ਹਾਂ, ਅਸੀਂ ਮੰਗ ਕਰਦੇ ਹਾਂ ਵੀ ਇਹ ਪੂਰੀਆਂ ਹੋਣੀਆਂ ਚਾਹੀਦੀਆਂ।
ਚਲੋ, ਇਹ ਤਾਂ ਸੀਗੀਆਂ ਪ- ਅ, ਸਰਕਾਰਾਂ ਦੀਆਂ ਗੱਲਾਂ। ਇਹ ਦੱਸੋ ਹੁਣ ਸੱਥ ਦੇ ਬਾਰੇ ਕੁਝ ਜਾਣਨਾ ਪਾਓ, ਸੱਥ ਦੇ ਵਿੱਚ ਬੈਠ ਕੇ ਕੀ ਕੁਝ ਗੱਲਾਂ ਕਰਦੇ ਤੁਸੀਂ?
ਹਾਂ, ਬੜੀ ਗੱਲਾਂ ਕਰਾਂ ਜੀ, ਪੁਰਾਣੀਆਂ ਕਥਾ ਛੇੜਦੇ ਹਾਂ।
ਹਾਂ,
ਹਾਂ, ਕੋਈ ਕਿਸੇ ਦਾ ਵੈਰ ਵਿਰੋਧ ਨਹੀਂ ਹੈਗਾ।
ਤੁਸੀਂ ਅ- ਆਪਣੀ ਕੋਈ ਗੱਲ ਦੱਸੋ ਪੁਰਾਣੀ ਕੋਈ ਕੋਈ ਯਾਦ, ਬਚਪਨ ਦੀ ਯਾਦ, ਸੱਥ ਦੀ ਯਾਦ।
ਪੁਰਾਣੀ ਕੀ ਦੱਸੀ ਅਸੀਂ, ਅਸੀਂ ਤਾਂ ਸ਼ੁਰੂ ਤੋਂ ਇਹੀ ਦੇਖਦੇ ਆ ਰਹੇ ਹਾਂ ਜੀ, ਜਿਸ ਤਰ੍ਹਾਂ ਅੱਜ ਖੜ੍ਹੇ ਹਾਂ ਜੀ, ਪਹਿਲਾਂ ਖੜ੍ਹਦੇ ਹਾਂ ਅਸੀਂ ਤਾਂ।
ਹਾਂ, ਇਹ ਬਹੁਤ ਪਿਆਰੀ ਥਾਂ ਹੈ ਇੱਥੇ, ਮਤਲਬ ਮਤਲਬ ਦੇਖੋ ਬਿਨਾਂ ਗਰਮੀ।
ਹਾਂ, ਬਹੁਤ ਪਿਆਰੀ ਹਾਂ, ਇਹ ਤਾਂ ਬਹੁਤ ਪੁਰਾਣੀ ਉਹ ਹੈ ਜੀ, ਬਹੁਤ ਹੀ ਪੁਰਾਣੀ।
ਹਾਂ,
ਇੱਕ ਸਕੂਲ ਕੀ ਮੰਗ ਹੈ ਸਾਡੇ ਜੀ।
ਸਕੂਲ ਰਹਿੰਦਾ ਤੁਹਾਡਾ ਇੱਥੇ ਦਾ?
ਹਾਂ ਜੀ ਹਾਂ, ਰਿਹਾ ਬਣ ਗਿਆ ਨਾ ਹੈ ਤਾਂ ਜੀ।
ਸਕੂਲ ਹੈ ਨਹੀਂ ਇਸ ਇਸ ਵਕਤ? ਅੱਛਾ ਜੀ।
ਹਾਂ, ਅਸੀਂ ਕੰਮ ਹੀ ਦਸਵੀਂ ਦਾ ਬਾਰ੍ਹਵੀਂ ਦਾ ਬਣ ਜੇ।
ਅੱਛਾ, ਦਸਵੀਂ ਤੱਕ ਸਕੂਲ ਚਾਹੀਦਾ ਤੁਹਾਨੂੰ, ਮਤਲਬ ਸ- ਹਲੇ ਅੱਠਵੀਂ ਤੱਕ ਹੈ।
ਹਾਂ ਜੀ ਹਾਂ, ਹਾਂ, ਅੱਠਵੀਂ ਤੱਕ ਹੈ।
ਚਲੋ ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਹਾਡੀ ਸਾਥ ਦੇਖ ਕੇ ਬਹੁਤ ਖੁਸ਼ੀ ਹੋਈ, ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ ਤੇ ਤੁਹਾਡੇ ਆਪਸ ਪਿਆਰ ਵਤਾ ਪਿਆਰ ਦੇਖ ਕੇ ਬਹੁਤ ਖੁਸ਼ੀ ਹੋਈ।
ਹਾਂ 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 ਹਾਂ, ਅਸੀਂ ਤਾਂ ਸਾਰੇ ਰਲ ਮਿਲ ਕੇ ਰਹਿ ਰਹੇ ਹਾਂ ਜੀ।
ਸੱਥ ਦੇ ਵਿੱਚ ਮੌਜੂਦ ਖੇੜੇ ਦੇ ਮਹੰਤ ਸਾਡੇ ਨਾਲ ਇਸ ਵਕਤ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਤੁਹਾਡਾ ਸੱਥ ਦੇ ਵਿੱਚ ਅਕਸਰ ਲੋਕ ਆਉਂਦੇ ਰਹਿੰਦੇ ਇੱਥੇ ਸੱਥ ਦੇ ਵਿੱਚ, ਭੀੜ ਲੱਗੀ ਰਹਿੰਦੀ ਹੈ ਇੱਥੇ?
आते रहते हैं। हाँ, भीड़ भाड़ इतनी तो नहीं है, खैर फिर भी ठीक है।
अच्छी भीड़ रहती है यहाँ पे?
हाँ हाँ, ठीक।
लोग बातें वगैरह करते हैं?
हाँ, खूब बातें करते हैं,
तो आपके आपसे मिलते होंगे?
बैठते हैं, मिलते हैं, खाते पीते तो खाना हो गया, भजन भोजन करते हैं।
खाते पीते भी हैं?
कोई वैसा कोई काम नशे वाला काम थोड़ी है यहाँ।
नहीं, वो नहीं बोल रहा मैं, खाने पीने की बात ही कर रहा हूँ। खाने पीने में भी हो जाता है, आप सेवा भी करते होगे उनकी यहाँ?
<laughs> नहीं, सेवा तो करते हैं, आते हैं तो उनकी सेवा करते हैं।
अच्छा, चलो वो बात अच्छी है। अच्छा ये बताएं, गांव का क्या माहौल है? गांव अच्छा है?
गांव बहुत बढ़िया है, बहुत बढ़िया, बहुत सब कुछ सब प्रबंध है।
गलियां वगैरह बनी हुई हैं? लाइट का खूब प्रबंध है? तो आपको सरकार पता है पंजाब में किसकी है अभी?
हमें ये भगवंत मान की है, मुझे पता है।
भगवंत मान की सरकार है। तो कैसे, मतलब आपको आपके क्या विचार हैं सरकार के बारे में?
मेरा तो विचार यही है, अगर अच्छा काम करें तो आगे भी बनेगी यही सरकार।
अभी अच्छा कर रहे हैं?
हाँ, अभी तो अच्छा ही कर रहे हैं।
अ- अभी अच्छा काम आपको अच्छा लगता है?
नहीं, हमें तो अच्छा लग रहा है।
क्या अच्छा लगता है आपको सबसे?
हमें तो अच्छा क्या, हमारा तो काम भजन भोजन करना है, सेवा हो रही है, सारा कुछ हमारा पिंड बहुत बढ़िया है।
कोई ड- मांग करेंगे आप मुख्यमंत्री भगवंत मान से?
हम तो मांग क्या करेंगे, हमारे डेरे का विकास हो जाए थोड़ा बहुत, और क्या, यही बस, और तो क्या चाहिए मुझे।
तो बिजली का बिल आता है आपका?
नहीं, बिल्कुल तो नहीं आता।
इससे खुश नहीं हैं आप?
हम खुश हैं वैसे तो।
अरे सरकार से ये मांग करते आप, आपने सरपंच से नहीं कहा कभी डेरे का विकास कराएं थोड़ा?
सरपंच से कहा है, वो सरपंच कह रहे हैं करवाएंगे।
ਬਜ਼ੁਰਗਾਂ ਦੇ ਨਾਲ ਨਾਲ ਇਸ ਸੱਥ ਦੇ ਵਿੱਚ ਕੁਝ ਬੱਚੇ ਵੀ ਮੌਜੂਦ ਨੇ, ਬੱਚਿਆਂ ਤੋਂ ਪੁੱਛਦੇ ਹਾਂ ਕਿ ਤੇ ਅਕਸਰ ਆਉਂਦੇ ਰਹਿੰਦੇ ਹੋ ਤੁਸੀਂ?
ਹਾਂਜੀ।
ਕੀ ਨਾਮ ਤੁਹਾਡਾ? ਸਭ ਤੋਂ ਪਹਿਲਾਂ ਨਾਮ ਦੱਸੋ।
ਜਸਮੀਤ ਸਿੰਘ।
ਜਸਮੀਤ, ਕੀ ਕਰਦੇ, ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ ਵਿੱਚ?
ਸੱਤਵੀਂ।
ਸੱਤਵੀਂ ਕਲਾਸ ਵਿੱਚ ਪੜ੍ਹਦੇ ਹੋ।
ਹੂੰ।
ਆ ਛੁੱਟੀ ਸੀ?
ਹਾਂਜੀ।
ਤੇ ਫਿਰ ਛੁੱਟੀ ਵਾਲੇ ਦਿਨ ਸੱਥ 'ਚ ਆ ਗਏ।
ਹਾਂਜੀ।
ਅੱਛਾ, ਇੱਥੇ ਕੀ ਕਰਨ ਆਉਂਦੇ ਤੁਸੀਂ?
ਖੇਲਣ ਆਉਂਦੇ ਆ ਕਦੇ ਕਦੇ।
ਇਹ ਸੱਥਾਂ ਦੇ ਵਿੱਚ ਖੇਲਣ ਆਉਂਦੇ ਹੋ ਤੁਸੀਂ, ਵੀਡੀਓ ਗੇਮਾਂ ਨਹੀਂ ਖੇਲਦੇ?
ਨਾ ਜੀ, ਕਦੀ ਕਦੀ ਖੇਲਾਂ ਜੀ।
ਅੱਛਾ, ਉਹ ਕਦੀ ਕਦੀ ਖੇਲਦੇ ਹੋ।
ਹਾਂਜੀ।
ਮੋਬਾਈਲ ਨਹੀਂ ਦੇਖਦੇ?
ਹੈਂ?
ਮੋਬਾਈਲ ਨਹੀਂ ਦੇਖਦੇ?
ਨਾ, ਕਦੀ ਕਦੀ ਦੇਖਾ ਜੀ, ਉਹ ਤਾਂ ਖੇਲੇ ਨਹੀਂ ਰਹਾ।
ਅੱਛਾ, ਮਤਲਬ ਅਦਰਵਾਈਜ਼ ਇੱਥੇ ਸੱਥ 'ਚ ਆ ਜਾਂਦੇ ਹੋ, ਹੈਂ?
ਹੂੰ।
ਤਾਂ ਦੇਖੋ, ਇਹ ਵੀ ਇੱਕ ਸੱਥ ਦੀ, ਪਿੰਡਾਂ ਦੀ ਸੱਥਾਂ ਦੀਆਂ ਚੰਗੀਆਂ ਗੱਲਾਂ ਨੇ ਕਿ ਬੱਚੇ ਜਿਹੜੇ ਹੈ ਮੋਬਾਈਲ ਵਰਗੀਆਂ ਗੇਮਾਂ, ਮ- ਮੋਬਾਈਲ ਦੇਖਣ ਜਾਂ ਵੀਡੀਓ ਗੇਮਾਂ ਖੇਲਣ ਦੀ ਕੁਰੀਤੀਆਂ ਤੋਂ ਦੂਰ ਇੱਥੇ ਆ ਕੇ ਫਿਜ਼ੀਕਲ ਖੇਡਾਂ ਖੇਡਦੇ ਨੇ ਅਤੇ ਆਨੰਦ ਮਾਣਦੇ ਨੇ ਅਤੇ ਪਿੰਡ ਦੇ ਵੱਡੇ ਬਜ਼ੁਰਗਾਂ ਦੇ ਦਾ ਦਾ ਆਸ਼ੀਰਵਾਦ ਵੀ ਲੈਂਦੇ ਨੇ, ਉਹਨਾਂ ਦੀ ਸੰਗਤ ਕਰਦੇ ਨੇ, ਉਹਨਾਂ ਤੋਂ ਕੁਛ ਤਜਰਬੇ ਲੈਂਦੇ ਨੇ। ਇਹ ਹੈ ਪਿੰਡਾਂ ਦੀ ਸੱਥ ਦਾ ਮੁੱਖ ਅਸਰ ਅਤੇ ਮੁੱਖ ਫਾਇਦਾ। ਇਹਦੇ ਨਾਲ ਸਾਡੇ ਨਾਲ ਇੱਕ ਹੋਰ ਬੰਦੇ ਮੌਜੂਦ ਨੇ, ਬੱਚੇ। ਤੁਸੀਂ, ਤੁਹਾਡਾ ਕੀ ਨਾਮ ਹੈ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਜੀ, ਅੱਜ ਛੁੱਟੀ ਹੈ?
ਹਾਂ ਜੀ।
ਕਿਹੜੇ ਸਕੂਲ 'ਚ ਪੜ੍ਹਦੇ?
ਹਡਾਣਾ ਜੀ।
ਹਾਂਜੀ?
ਹਡਾਣਾ ਜੀ।
ਹਡਾਣਾ ਸਕੂਲ 'ਚ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ ਵਿੱਚ?
ਨੌਵੀਂ ਜੀ।
ਨੌਵੀਂ ਕਲਾਸ 'ਚ। ਇੱਥੇ ਆਉਂਦੇ ਰਹਿੰਦੇ ਤੁਸੀਂ ਵੀ?
ਹਾਂ ਜੀ।
ਖੇਡਣ ਆਉਂਦੇ ਹੋ?
ਹਾਂ ਜੀ।
ਇੱਥੇ ਆ ਕੇ ਫਿਰ ਕੀ- ਕੀ ਦੇਖਦੇ, ਕੀ ਉਹ ਮਜ਼ਾ ਕੀ ਆਉਂਦਾ ਇੱਥੇ ਆ ਕੇ?
ਹੈ ਜੀ, ਇੱਕ ਦੋ ਹਵਾ ਚੱਲਦੀ ਰਹਾ ਜੀ, ਖੇਲਦੇ ਨਾ ਦੋਸਤਾਂ ਨਾਲ ਜੀ।
ਅੱਛਾ, ਹੋਰ ਵੀ ਦੋਸਤ ਆਉਂਦੇ ਆ?
ਹਾਂ ਜੀ।
ਚਲੋ ਬਹੁਤ ਵਧੀਆ ਤੁਹਾਡਾ। ਤੁਸੀਂ ਦੇਖਣਾ ਸਾਡਾ ਨਿਊਜ਼ ਸਟੇਟ ਦਾ ਪ੍ਰੋਗਰਾਮ, ਜਿਹਦੇ 'ਚ ਤੁਸੀਂ ਦਿਖਾਵਾਂਗੇ ਕਿ ਤੁਹਾਡੇ ਪਿੰਡ ਦੀ ਸੱਥ ਕਿੰਨੀ ਮਤਲਬ ਅ, ਪਿਆਰੀ ਹੈ ਅਤੇ ਇੱਥੇ ਕਿੰਨੇ ਪਿਆਰੇ ਲੋਕ ਰਹਿੰਦੇ ਨੇ। ਤਾਂ ਇਹ ਸੀ ਜ਼ਿਲ੍ਹਾ ਪਟਿਆਲਾ ਦੇ ਬਲਾਕ ਸਨੌਰ ਦੀ ਪਿੰਡ ਬੱਤਾ ਦੀ ਵਿਸ਼ੇਸ਼ ਸੱਥ, ਜਿਹੜੀ ਕਿ ਆਪਣੇ ਆਪ ਇੱਕ ਐਗਜ਼ਾਮਪਲ ਹੈ ਕਿ ਕਿਵੇਂ ਲੋਕ ਇੱਥੇ ਮਿਲ ਜੁਲ ਕੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਦੇ ਨੇ ਤੇ ਸਰਕਾਰਾਂ ਦੇ ਕੀਤੇ ਹੋਏ ਕੰਮਾਂ ਉੱਤੇ ਵੀ ਵਿਚਾਰ ਕਰਦੇ ਨੇ। ਨਿਊ ਨੇਸ਼ਨ ਦੇ ਪ੍ਰੋਗਰਾਮ ਪਿੰਡ ਦੀ ਸੱਥ ਦੇ ਲਈ ਇੰਦਰ ਸਬਰਵਾਲ ਦੀ ਰਿਪੋਰਟ, ਕੈਮਰਾਮੈਨ ਮਨਦੀਪ ਸਿੰਘ ਮਨੀ ਦੇ ਨਾਲ।